ਬੜੀ ਖੁਸ਼ੀ ਦੀ ਗੱਲ ਹੈ ਜੀ, ਇਹ 71 ਲੱਖ ਦਾ ਜਿਹੜਾ ਕੰਮ ਹੈ ਉਹ ਪਾਸ ਕੀਤਾ ਹੈ ਔਰ ਆਪਣੇ ਬਟਾਲੇ ਦੀਆਂ ਜਿਹੜੇ ਰਹਿੰਦੇ ਹੋਏ ਵਿਕਾਸ ਦੇ ਕੰਮ ਸੀ, ਉਹਨਾਂ ਨੂੰ ਹੁਣ ਜਿਉਂ-ਜਿਉਂ ਸਮਾਂ ਬੀਤਦਾ ਜਾ ਰਿਹਾ ਤਿਉਂ-ਤਿਉਂ ਜਿਹੜੇ ਕੰਮਾਂ ਦੇ ਸੁਧਾਰ ਜਿਹੜੇ ਨੇ ਨਜ਼ਰ ਆ ਰਹੇ ਨੇ ਔਰ ਕੰਮਾਂ ਦੀ ਡਿਵੈਲਪਮੈਂਟ ਜਿਹੜੀ ਆ ਲੋਕਾਂ ਦੇ ਹਿੱਤ ਦੇ ਵਿੱਚ ਕੀਤੀ ਜਾ ਰਹੀ ਹੈ। ਪਹਿਲਾਂ ਤੇ ਧੰਨਵਾਦ ਕਰਦਾ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਨੇ ਇੱਕ ਨਵੀਂ ਸੋਚ ਨੂੰ ਜਿਹੜਾ ਇੱਕ ਸਿਰਜਿਆ ਔਰ ਉਸ ਸੋਚ ਦੇ ਅਕੋਰਡਿੰਗ ਅੱਜ ਜਿਹੜੀ ਹਰ ਪੰਜਾਬ ਦੇ ਵਿੱਚ, ਮੈਂ ਕਹਿ ਸਕਦਾ ਹਰ ਹਲਕੇ ਦੇ ਵਿੱਚ ਇੱਕ ਨਵੀਂ ਨੁਹਾਰ ਜਿਹੜੀ ਆ ਉਹ ਉੱਭਰ ਕੇ ਸਾਹਮਣੇ ਆ ਰਹੀ ਹੈ। ਔਰ ਬਟਾਲੇ ਵਾਸੀਆਂ ਵਾਸਤੇ ਜਿਹੜੇ ਲੰਮੇ ਸਮੇਂ ਤੋਂ ਆ, ਮੈਂ ਹੁਣ ਵੀ ਆਇਆ, ਕੋਈ ਮੈਨੂੰ ਮਿਲ ਰਿਹਾ, ਕੋਈ ਕਹਿ ਰਿਹਾ 40 ਸਾਲ ਹੋ ਗਏ ਜੀ ਸਾਡੀ ਗਲੀ ਦੀ ਸੁਣੀ ਨਹੀਂ ਗਈ, ਕੋਈ ਕਹਿ ਰਿਹਾ ਵੀ ਸਾਡਾ ਪੈਂਡਿੰਗ ਕੰਮ ਕਾਫੀ ਲੰਮੇ ਅਰਸੇ ਤੋਂ ਹੋ ਗਿਆ, ਕੋਈ ਕਹਿੰਦੇ ਸੀ ਆਪਾਂ ਜਵਾਨ ਹਾਂ ਬਜ਼ੁਰਗ ਹੋ ਗਏ, ਕੋਈ ਕਹਿੰਦੇ ਬੱਚੇ ਹਾਂ ਜਵਾਨ ਹੋ ਗਏ, ਪਰ ਕੰਮ ਰੁਕੇ ਪਏ ਸੀ। ਪਰਮਾਤਮਾ ਦੇ ਆਸ਼ੀਰਵਾਦ ਨਾਲ ਉਹ ਕੰਮ ਜਿਹੜੇ ਪਰਮਾਤਮਾ ਲੈ ਰਿਹਾ ਵਾ, ਜਿਹੜੇ ਹੋਏ ਨਹੀਂ ਸੀ, ਔਰ ਇਹਨਾਂ ਨੂੰ ਕਰਾਂਗੇ ਵੀ।
ਜਿਹੜੇ ਵਾਰਡ ਇੰਚਾਰਜ ਨੇ ਗੁਰਜੀਤ ਜੀ, ਬਲਰਾਮ ਜੀ ਜਾਂ ਗੋਪੀ ਭਾਜੀ, ਹੋਰ ਜਿੰਨੇ ਸਮਰਥਕ ਇੱਥੇ ਪਹੁੰਚੇ ਆ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਬਹੁਤ ਵਧੀਆ ਅਗਾਂਹ ਵਧੂ ਸੋਚ ਵਾਲੇ ਨੇ, ਲੀਡਰ ਨੇ, ਸਾਨੂੰ ਮਾਣ ਵੀ ਆ, ਖੁਸ਼ੀ ਵੀ ਆ। ਕਾਰਨ ਇਹੋ ਹੀ ਆ ਵੀ ਕਿਉਂਕਿ ਜਿਉਂ-ਜਿਉਂ ਇਹ ਕੰਮ ਕਰਨਗੇ, ਲੋਕਾਂ 'ਚ ਵੀ ਇਹਨਾਂ ਦਾ ਵੱਖਰਾ ਪ੍ਰਭਾਵ ਜਾਊਗਾ ਔਰ ਲੋਕਾਂ ਨੂੰ ਵੀ ਆਸ ਹੋਊਗੀ ਵੀ ਯਾਰ ਇਹ ਲੋਕ ਜਿਹੜੇ ਨੇ ਕੰਮ ਕਰਨ ਵਾਲੇ ਨੇ। ਗੱਲ।